2015 ਮਾਡਲ, ਦੂਜੇ ਨਾਂ ਦੀ। ਲੈ ਵੀ ਗੁਰਭੇਜ, ਚਾਬੀ ਤੇ ਨਿਗਾਹ ਮਰਾ ਦਿਓ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈ। ਤੇ ਇਹ ਗੱਡੀ ਦੇ ਬਾਈ ਬੈਕ ਸਾਈਡ ਤੇ ਵੀ ਮਾਰੋ ਨਿਗਾਹ, ਏਸੀ ਸਿਸਟਮ ਬੈਕ ਸਾਈਡ ਤੇ ਵੀ ਹੈਗਾ ਗੱਡੀ ਦੇ। ਪੂਰੀ ਸੀਟ ਕਵਰ ਪੂਰੇ ਸੋਹਣੇ ਹੈਗੇ, ਮੈਟ ਪੂਰੇ ਵਧੀਆ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਮਰੂਤੀ ਸਯੂਕੀ ਦੀ ਸਿਆਜ ਗੱਡੀ ਲੈ ਕੇ ਆਏ ਹਾਂ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ ਆ ਗੱਡੀ ਦੇ ਵਿੱਚ, ਓਰੀਜਨਲ ਗੱਡੀ ਆ ਸਾਰੀ, ਘਰੇ ਰੱਖੀ ਆ ਵੀਰ ਹੋਣਾਂ ਕੋਲੇ। ਇਹ ਗੱਡੀ ਖਰੀਦਣ ਵਾਸਤੇ ਤੁਹਾਨੂੰ ਆਉਣਾ ਪੈਣਾਗਾ ਪਿੰਡ ਚੰਦ ਭਾਣ, ਜ਼ਿਲ੍ਹਾ ਬਠਿੰਡਾ। ਓਕੇ ਗੱਲਬਾਤ ਆ। ਗੁਰਭੇਜ ਵੀਰੇ, ਟਾਇਰਾਂ ਤੇ ਨਿਗਾਹ ਮਰਾ ਦਿਓ। ਗੱਡੀ ਦੇ ਟਾਇਰਾਂ ਦੀ 90 ਪੈਸੇ ਹਾਲਤ ਆ ਸਾਰਿਆਂ ਦੀ, ਨਵੇਂ ਟਾਇਰ ਲਵਾਏ ਸੀ ਬਾਈ ਹੋਣਾਂ ਨੇ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਲੈ ਵੀ ਗੁਰਭੇਜ, ਇੰਟੀਰੀਅਰ ਤੇ ਸੀਟ ਕਵਰ ਤੇ ਨਿਗਾਹ ਮਰਾ ਦਿਓ। ਇੰਟੀਰੀਅਰ ਵਜੋਂ ਗੱਡੀ ਬਹੁਤ ਸੋਹਣੀ ਤੇ ਸਾਫ਼ ਸੁਥਰੀ ਆ, ਸੀਟ ਕਵਰ ਨਵੇਂ ਆ, ਸੈਕਿੰਡ ਟੌਪ ਮਾਡਲ ਆ ਗੱਡੀ, ਮੈਟ ਵੀ ਪੂਰੇ ਵਧੀਆ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ ਤੇ ਰੇਟ ਵੀ ਗੱਡੀ ਦਾ ਜਾਇਜ਼ ਹੀ ਹੈਗਾ। ਦਰਸ਼ਕ ਵੀਰੋ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਸਿਲਵਰ ਕਲਰ ਆ, ਦੂਜੇ ਨਾਂ ਦੀ ਆ, ਸੈਕਿੰਡ ਟੌਪ ਮਾਡਲ ਆ ਗੱਡੀ। ਬੀਮਾ ਵੀ ਹੈਗਾ ਗੱਡੀ ਦਾ ਤੇ ਪੋਲਿਊਸ਼ਨ ਵੀ ਹੈਗਾ। ਪੇਪਰ ਵਰਕ ਤੁਹਾਨੂੰ ਗੱਡੀ ਦੇ ਸਾਰੇ ਕੰਪਲੀਟ ਮਿਲ ਜਾਣਗੇ। PB04 Faridkot number ਦੀ ਗੱਡੀ ਹੈ, 4361, ਪੂਰੀ ਸੋਹਣੀ ਗੱਡੀ ਹੈ। ਲੈ ਵੀ ਗੁਰਭੇਜ, ਬੈਕ ਸਾਈਡ ਤੇ ਵੀ ਮਰਾ ਦਿਓ ਨਿਗਾਹ। ਕਿਤੋਂ ਗੱਡੀ ਕੋਈ ਵੀ ਲੱਗੀ ਵੱਜੀ ਨਹੀਂ ਹੈਗੀ, ਸੀਲਡ ਗੱਡੀ ਹੈ ਸਾਰੀ, ਰੰਗ ਪੇਂਟ ਦੀ ਓਰੀਜਨਲ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। 2015 ਮਾਡਲ, ਦੂਜੇ ਨਾਂ ਦੀ। ਲੈ ਵੀ ਗੁਰਭੇਜ, ਚਾਬੀ ਤੇ ਨਿਗਾਹ ਮਰਾ ਦਿਓ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈ। ਤੇ ਇਹ ਗੱਡੀ ਦੇ ਬਾਈ ਬੈਕ ਸਾਈਡ ਤੇ ਵੀ ਮਾਰੋ ਨਿਗਾਹ, ਏਸੀ ਸਿਸਟਮ ਬੈਕ ਸਾਈਡ ਤੇ ਵੀ ਹੈਗਾ ਗੱਡੀ ਦੇ। ਪੂਰੀ ਸੀਟ ਕਵਰ ਪੂਰੇ ਸੋਹਣੇ ਹੈਗੇ, ਮੈਟ ਪੂਰੇ ਵਧੀਆ ਗੱਡੀ ਦੇ ਵਿੱਚ, ਸਿਲਵਰ ਕਲਰ, ਦੂਜੇ ਨਾਂ ਦੀ, ਪਿੰਡ ਚੰਦ ਭਾਣ, ਜ਼ਿਲ੍ਹਾ ਬਠਿੰਡਾ। ਗੱਡੀ ਖਰੀਦਣ ਵਾਸਤੇ ਤੁਹਾਨੂੰ ਆਉਣਾ ਪੈਣਾ। ਲੈ ਵੀ ਗੁਰਭੇਜ ਆ ਜਾ। ਲੈ ਵੀ ਬੈਟਰੀ ਬਿਲਕੁਲ ਨਵੀਂ ਹੈ। ਗੋਡੇ ਪਿੱਲਰ ਤੇ ਨਿਗਾਹ ਮਰਾ ਦਿਓ ਬਾਈ ਜੀ, ਗੋਡੇ ਪਿੱਲਰ ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਹੋਣਾਂ ਦੀ, ਸਰਵਿਸ ਹੋਈ ਵੀ ਹੈ, ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ, ਬੈਟਰੀ ਬਿਲਕੁਲ ਨਵੀਂ ਹੈ, ABS ਬ੍ਰੇਕਾਂ ਵਾਲੀ ਗੱਡੀ ਆ, ਸੈਕਿੰਡ ਟੌਪ ਮਾਡਲ, ਦੂਜੇ ਨਾਂ ਦੀ। ਤੇ ਜੇ ਗੱਲ ਕਰੀਏ ਆਪਾਂ ਗੱਡੀ ਦੀ ਡਿਮਾਂਡ ਦੀ ਤਾਂ 4,25,000 ਰੁਪਈਆ ਡਿਮਾਂਡ ਆ। ਬਾਈ ਹੋਣਾਂ ਦਾ ਨੰਬਰ ਛੱਡ ਦਿਆਂਗੇ ਸਕਰੀਨ ਤੇ, ਸੰਪਰਕ ਕਰ ਲਿਓ। ਘਰੇ ਰੱਖੀ ਵੀ ਗੱਡੀ ਹੈ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਫਾਲੋ। ਧੰਨਵਾਦ ਜੀ।